ਗੱਲਬਾਤ ਮਿੰਟੂ ਜੀ ਵਾਰਿਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਹੈ ਉਹਦੇ ਬਾਰੇ ਕਰਨੀ ਆ। ਤਰਸੇਮ ਸਿੰਘ ਜੀ ਕਹਿ ਰਹੇ ਨੇ ਕਿ ਸਾਡੇ ਵੱਲੋਂ ਵੀ ਤਿਆਰੀ ਹੈ ਇੱਕ ਤਰ੍ਹਾਂ ਨਾਲ, ਅਸੀਂ ਵੀ ਤਿਆਰ ਹੋ ਰਹੇ ਹਾਂ, ਸਤਾਈ ਦੇ ਵਿੱਚ ਚੋਣ ਲੜਾਂਗੇ।
ਹੂੰ ਇੱਕ ਆ ਲੰਬੀ ਬਾਰੇ ਕਮੈਂਟ ਆ ਰਿਹਾ, ਅਸੀਂ ਇਹਦੇ ਤੇ ਵੀ ਗੱਲ ਕਰ ਲਵਾਂਗੇ ਬਾਅਦ ਦੇ ਵਿੱਚ।
ਤੇ ਇੱਕ ਜੀ
ਖੈਰ ਦੇਖੋ, ਚੋਣ ਲੜਨਾ ਅਧਿਕਾਰ ਹੈ ਜੀ ਸਾਰਿਆਂ ਦਾ, ਤੁਸੀਂ ਲੜੋ, ਮੈਂ ਲੜਾਂ, ਕੋਈ ਵੀ ਲੜ ਸਕਦਾ।
ਹੂੰ
ਉਹਨਾਂ ਨੇ ਤੇ ਫਿਰ ਜਥੇਬੰਦੀ ਜਿੱਦਣ ਬਣਾਈ ਸੀ ਉਦੋਂ ਹੀ ਸਾਫ਼ ਹੋ ਗਿਆ ਸੀਗਾ ਕਿ ਉਹਨਾਂ ਨੇ ਇਲੈਕਸ਼ਨ ਲੜਨਾ, ਤੇ ਫਿਰ ਉਹ ਤਰਨ ਤਾਰਨ ਦੇ ਵਿੱਚ ਇੱਕ ਅਹਿਮ ਰੋਲ 'ਚ ਸੀਗੇ।
ਹੂੰ ਹੋ ਗਿਆ ਸੀ ਕਿ ਲੜਨਾ ਜੀ। ਜੀ
ਹਾਲਾਂਕਿ ਪਹਿਲਾਂ ਤੇ ਲੜਾਉਣਾ ਹੀ ਇਹਨਾਂ ਨੇ ਸੀ ਮਨਦੀਪ ਸਿੰਘ ਨੂੰ, ਪਰ ਬਾਅਦ ਦੇ ਵਿੱਚ ਕੀ ਆ ਕਿ ਮਾਨ ਸਾਹਿਬ ਆ ਗਏ, ਸਿਮਰਨਜੀਤ ਸਿੰਘ ਮਾਨ, ਉਹ ਸਾਰਾ ਕੁਝ ਵਲੇਟ ਕੇ ਆਪ ਹੀ ਮਾਲਕ ਮੁਖਤਿਆਰ ਬਣੇ।
ਹੂੰ ਹੂੰ ਜੀ ਜੀ ਹੂੰ
ਬਾਅਦ ਦੇ ਵਿੱਚ ਇਹਨਾਂ ਦੇ ਤੁਸੀਂ ਵੇਖਿਆ ਹੋਣਾ ਮਤਭੇਦ ਵੀ ਸਾਹਮਣੇ ਆਏ, ਔਨ ਰਿਕਾਰਡ ਆਇਆ ਸਾਰਾ ਕੁਝ।
ਬਿਲਕੁਲ
ਤਾਂ ਗੱਲ ਇਹ ਹੈ ਕਿ ਕੱਲ ਇਹ ਇੱਧਰ ਦੇਵੀਗੜ੍ਹ ਵਾਲੀ ਸਾਈਡ ਗਏ ਸਨ, ਕੜਾਮ ਵਾਲੀ ਸਾਈਡ ਗਏ ਸਨ, ਤੇ ਉੱਥੇ ਇਹਨਾਂ ਨੇ ਸਾਫ਼ ਸੰਦੇਸ਼ ਦੇ ਦਿੱਤਾ ਆਪਣੇ ਵਰਕਰਾਂ ਨੂੰ ਕਹਿ ਲਓ ਜਾਂ ਆਪਣੇ ਸਪੋਰਟਰਾਂ ਨੂੰ ਕਿ ਅਸੀਂ ਵੀਹ ਸੌ ਸਤਾਈ ਦਾ ਇਲੈਕਸ਼ਨ ਲੜਾਂਗੇ ਤੇ ਹਰ ਹਾਲਤ ਦੇ ਵਿੱਚ ਲੜਾਂਗੇ।
ਹੂੰ ਜੀ
ਹੁਣ ਇਹ ਤੈਅ ਸੀ ਕਿ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਜਿਹੜਾ ਨਿਰਮਾਣ ਹੋਇਆ ਉਹ ਇਸੇ ਮੰਤਵ ਲਈ ਹੋਇਆ ਕਿ ਐਸਜੀਪੀਸੀ ਤੇ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਜਾਊਗਾ।
ਹੂੰ
ਠੀਕ ਹੈ ਜੀ। ਹਾਲਾਂਕਿ ਪਾਰਟੀ ਦਾ ਸੰਵਿਧਾਨ ਜਾਂ ਹੋਰ ਜਿਹੜੀਆਂ ਦੂਜੀਆਂ ਤੀਜੀਆਂ ਚੀਜ਼ਾਂ ਹੁੰਦੀਆਂ ਨੇ ਜ਼ਰੂਰੀ, ਉਹ ਮੁਕੰਮਲ ਕਰਕੇ ਰਜਿਸਟ੍ਰੇਸ਼ਨ ਤੁਹਾਨੂੰ ਲੈਣੀ ਪੈਣੀ ਆ, ਸਾਰਾ ਕੁਝ ਕਰ ਕਰਾ ਕੇ ਉਦੋਂ ਬਾਅਦ ਫਿਰ ਤੁਹਾਡੇ ਕੋਲ ਹੋਣਾ ਚਾਹੀਦਾ ਢਾਂਚਾ।
ਹੂੰ
ਇਹ ਢਾਂਚੇ ਤੇ ਜ਼ੋਰ ਦੇ ਰਹੇ ਨੇ ਇਸ ਵੇਲੇ, ਸਮਝਦੇ ਹੋ ਨਾ ਤੁਸੀਂ ਕਿ ਇਹ ਹੁਣ ਹਰਿਆਣੇ ਦੇ ਬਿਲਕੁਲ ਬਾਰਡਰ ਜਿਹੜਾ ਘੜਾਮ ਹੈ ਉਹ ਲਾਸਟ ਪਿੰਡ ਆ ਹਰਿਆਣੇ ਦਾ, ਪੰਜਾਬ ਦਾ, ਤੇ ਗਾਂਹ ਹਰਿਆਣਾ ਸ਼ੁਰੂ ਹੋ ਜਾਂਦਾ, ਰਾਜਲਾ ਵਗੈਰਾ ਗਾਂਹ ਆ ਜਾਂਦੇ ਨੇ।
ਜੀ। ਹੂੰ ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਬਈ ਇੱਕ ਮੈਸੇਜ ਦਿੱਤਾ, ਪਰ ਕਾਡਰ ਜਾਂ ਜਥੇਬੰਦਕ ਢਾਂਚਾ ਜਿਹੜਾ ਉਹਦੇ ਲਈ ਹਾਲੇ ਬਹੁਤ ਲੰਮਾ ਸਫ਼ਰ ਤੈਅ ਕਰਨਾ ਪਵੇਗਾ ਤੁਹਾਨੂੰ।
ਹੂੰ ਬਿਲਕੁਲ।
ਕਿਉਂਕਿ ਦੇਖੋ ਗੱਲ ਕੀ ਹੈ ਕਿ ਵੀਹ ਸੌ ਸਤਾਈ ਦਾ ਇਲੈਕਸ਼ਨ ਵਾਰਿਸ ਪੰਜਾਬ ਦੇ ਵਾਲੇ ਜੇ ਲੜਨਾ ਚਾਹੁੰਦੇ ਆ ਨਾ, ਵੀ ਘੱਟੋ ਘੱਟ ਜੇ ਕਰੰਟ ਸਿਨੈਰੀਓ ਦੇਖੋਗੇ ਤੁਸੀਂ ਤਾਂ ਇਹਨਾਂ ਨੂੰ ਪੰਜ ਦਸ ਬੰਦੇ ਜਿਤਾ ਕੇ ਪਹਿਲਾ ਟੀਚਾ ਤੇ ਇਹੀ ਹਾਸਲ ਕਰਨਾ ਚਾਹੀਦਾ ਕਿ ਜੇ ਮੰਨ ਲਓ ਖਿਚੜੀ ਵਿਚੜੀ ਜੀ ਬਣਦੀ ਆ ਤਾਂ ਘੱਟੋ ਘੱਟ ਤੁਸੀਂ ਕਿਸੇ ਗੇਮ 'ਚ ਆ ਜਾਓ।
ਜੀ, ਹੂੰ ਜੀ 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 ਧਿਆਨ ਚ ਹੋਵੋ ਤੁਸੀਂ ਕਿ ਉਹ ਵੀ ਹੈ।
ਬਿਲਕੁਲ ਸਰ। ਹਾਲਾਂਕਿ ਕਿਸੇ ਵੀ ਬੰਦੇ ਨੂੰ ਜਦੋਂ ਅਸੀਂ ਪੋਲੀਟੀਕਲੀ ਜਿਹੜੇ ਮਾਹਰ ਨੇ ਅਸੀਂ ਬਹਿੰਦੇ ਹਾਂ ਜਦੋਂ, ਤਾਂ ਉਹ ਦਿੰਦੇ ਨੇ ਕੁਝ ਸੀਟਾਂ, ਪਰ ਉਹ ਕੁਝ ਖਾਸ ਇਲਾਕੇ 'ਚ ਪ੍ਰਭਾਵ ਰੱਖਦੀਆਂ ਸੀਟਾਂ ਹੁੰਦੀਆਂ ਨੇ ਕਿ ਜੀ ਇੱਥੋਂ ਇਹ ਦੋ ਚਾਰ ਜਿੱਤ ਸਕਦੇ ਆ।
ਜੀ, ਹੂੰ ਜੀ।
ਪੂਰੇ ਪੰਜਾਬ ਦੇ ਵਿੱਚ ਲਹਿਰ ਬਣਾਉਣ ਵਾਸਤੇ ਤੁਹਾਨੂੰ ਬਹੁਤ ਕੁਝ ਕਰਨ ਦੀ ਜ਼ਰੂਰਤ ਹੈ।
ਜੀ।
ਠੀਕ ਹੈ ਨਾ ਜੀ। ਫਿਲਹਾਲ ਠੋਸ ਏਜੰਡਾ ਨਹੀਂ ਹੈ ਤੁਹਾਡੇ ਕੋਲ, ਫਿਰ ਕਾਡਰ ਹੁੰਦਾ, ਏਜੰਡਾ ਹੁੰਦਾ, ਫਿਰ ਪਾਰਟੀ ਜਿਹੜੀ ਹੈ ਉਹ ਕੁਝ ਖਾਸ ਮੁੱਦਿਆਂ ਨੂੰ ਹਾਈਲਾਈਟ ਕਰਕੇ ਅੱਗੇ ਵਧਦੀ ਹੈ।
ਹੂੰ
ਤਾਂ ਸਾਰੀਆਂ ਚੀਜ਼ਾਂ ਹਾਲੇ ਸਮੇਂ ਦੇ ਗਰਭ ਦੇ ਵਿੱਚ ਹੀ ਆ।
ਜੀ
ਕਿ ਕਿਵੇਂ ਕਿਵੇਂ ਕੀ ਹੋਏਗਾ।
ਹੂੰ।
ਪਰ ਮੇਰੇ ਖਿਆਲ ਦੇ ਨਾਲ ਜੋ ਕਰੰਟ ਸਿਨੈਰੀਓ ਅੱਜ ਦਾ, ਅੱਜ ਦੀ ਡੇਟ ਦੇ ਵਿੱਚ ਜਿਹੜੀ ਆਪਾਂ ਗੱਲ ਕਰਦੇ ਪਏ ਆ ਕਿ ਇੱਥੇ ਕਿਤੇ ਨਾ ਕਿਤੇ ਜੇ ਆਪਾਂ ਵੇਖੀਏ ਅੱਜ ਦੀ ਹਾਲਤ ਦੇ ਮੁਤਾਬਕ, ਤਾਂ ਇਉਂ ਲੱਗਦਾ ਕਿ ਯਾਰ ਸਪਸ਼ਟ ਬਹੁਮਤ ਹਾਸਲ ਕਰਨਾ ਤੇ ਕਿਸੇ ਦੇ ਵੀ ਵੱਸ ਦਾ ਰੋਗ ਨਹੀਂ ਜਾਪਦਾ।
ਹੂੰ। ਬਿਲਕੁਲ ਬਿਲਕੁਲ।
ਠੀਕ ਹੈ ਜੀ।
ਹੂੰ।
ਤੋ ਮਤਲਬ ਕਿ ਉਸ ਸਿਚੁਏਸ਼ਨ ਦੇ ਮੱਦੇਨਜ਼ਰ ਤੁਹਾਨੂੰ ਮਿਨੀਮਮ, ਉਹ ਜਿਵੇਂ ਕਹਿੰਦੇ ਨੇ ਮਿਨੀਮਮ ਕਾਮਨ ਪ੍ਰੋਗਰਾਮ, ਤੁਹਾਨੂੰ ਇੰਨਾ ਕੁ ਸਾਂਝਾ ਪ੍ਰੋਗਰਾਮ ਤੇ ਰੱਖਣਾ ਹੀ ਪਊਗਾ ਕਿ ਬਈ ਅਸੀਂ ਕਿਸੇ ਗੇਮ 'ਚ ਹੋਈਏ ਘੱਟੋ ਘੱਟ।
ਜੀ। ਹੂੰ। ਬਿਲਕੁਲ।
ਤਾਂ ਖੈਰ ਦੇਖਦੇ ਹਾਂ, ਹਾਲੇ ਬੜਾ ਸਮਾਂ ਪਿਆ ਸੁਖਮ ਸਾਹਿਬ, ਹਾਲੇ ਤੇ ਛੱਬੀ ਚੜ੍ਹਨਾ, ਉਸ ਤੋਂ ਬਾਅਦ ਫਿਰ ਇਹ ਕੰਮ ਮਗੇਗਾ।
ਹੂੰ।
ਬਾਕੀ ਦੇਖਦੇ ਹਾਂ ਕੀ ਬਣਦਾ ਕੀ ਬਣਾਉਂਦਾ। ਉਹਦਾ ਸਤਾਈ ਵਾਸਤੇ ਪੂਰੀਆਂ ਤਿਆਰੀਆਂ। ਹੁਣ ਤੇ ਸਵਾਲ ਵੀ ਤੁਸੀਂ ਵੇਖ ਲਓ, ਤੁਹਾਡੇ ਕਮੈਂਟਾਂ ਦੇ ਵਿੱਚ ਵੋਟਾਂ ਨਾਲ ਹੀ ਜੁੜੇ ਆਉਣ ਲੱਗ ਪਏ ਨੇ।
ਹੂੰ। ਜੀ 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 ਬਿਲਕੁਲ।
ਇਹ ਹੁੰਦਾ ਕਿ ਇਲੈਕਸ਼ਨ ਮੋਡ ਜਿਹੜਾ ਹੈ ਨਾ, ਜਿਵੇਂ ਛੱਬੀ ਆਪਾਂ ਐਂਟਰ ਹੋਵਾਂਗੇ ਤਾਂ ਇਲੈਕਸ਼ਨ ਮੋਡ ਹੀ ਆਪਣੇ ਸਾਹਮਣੇ ਹੋਏਗਾ।
ਹੂੰ।
ਤਾਂ ਤੁਸੀਂ ਦੇਖ ਲਓ ਆਹੀ ਚੀਜ਼ ਹੁੰਦੇ ਨਬਜ਼ ਜੇ ਟਟੋਲਣੀ ਹੋਵੇ ਤਾਂ ਤੁਸੀਂ ਵੇਖੋ ਕਿ ਨਾਲ ਦੀ ਨਾਲ ਹੁਣ ਕੋਈ ਕਹਿ ਰਿਹਾ ਲੰਬੀ ਤੋਂ ਐਦਾਂ ਹੋਏਗਾ ਜੀ, ਉੱਦਾਂ ਹੋਏਗਾ।
ਹੂੰ। ਹੂੰ। ਹਾਂਜੀ। ਹੂੰ।
ਸੋ ਇਹ ਇੰਟਰਸਟ ਹੁੰਦਾ ਜਨਤਾ ਦਾ। ਤਾਂ ਇਲੈਕਸ਼ਨ ਮੋਡ ਤੇ ਲਗਭਗ ਲਗਭਗ ਪੰਜਾਬ ਦਾ ਬਸ ਸਮਝੋ ਕਿ ਹੁਣ ਬਣ ਗਿਆ ਜੀ।
<laughs> ਆਉਣੀ ਹੈ।
ਹਾਂਜੀ, ਆਉਣੀ ਹੈ।
ਜੀ ਜੀ ਜੀ। ਦੋਸਤ ਪੁੱਛ ਰਹੇ ਸੀਗੇ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਬਾਰੇ ਗੱਲ ਕਰਿਓ ਜੀ। ਸੁਣਨ ਚ ਆਇਆ ਮਿੰਟੂ ਜੀ ਕਿ ਉਹ ਅਕਾਲੀ ਦਲ ਮੁੜ ਸੁਰਜੀਤੀ ਜਿਹੜੀ ਪੁਨਰ ਸੁਰਜੀਤੀ ਹੈ ਉਹਦੇ ਦੇ ਵਿੱਚੋਂ ਅਸਤੀਫਾ ਦੇਣ ਵਾਸਤੇ ਉਹ ਕਹਿ ਰਹੇ ਨੇ ਮੈਂ ਵੀ ਅਸਤੀਫਾ ਦੇਣਾ। ਹੁਣੇ ਤੇ ਆਏ ਸੀ, ਫਿਰ ਹੁਣ ਅਸਤੀਫਾ ਦੇ ਕੇ ਫਿਰ ਕਿੱਧਰ ਤੇ ਫਿਰ ਪੁਨਰ ਸੁਰਜੀਤੀ ਦਾ ਕੀ ਬਣੇਗਾ? ਕਾਫੀ ਸਾਰੇ ਸਵਾਲ ਹੋ ਗਏ ਨੇ।
ਪੁਨਰ ਸਰਜੀਤੀ ਨੂੰ ਕੋਈ ਪੁਨਰ ਪ੍ਰਧਾਨ ਮਿਲ ਜਾਏਗਾ, ਹੋਰ ਕੀ ਆ।
ਜੀ।
ਪ੍ਰਧਾਨ ਥੋੜੀ ਇੱਥੇ ਵੀ ਮੁੱਕ ਜਾਂਦੇ ਨੇ ਪ੍ਰਧਾਨ ਤੇ।
ਹੂੰ। ਤੂੰ ਉੱਠ ਕੁੜੇ ਮੈਂ ਬਹਿਨੀ ਆ, ਇੱਦਾਂ ਹੁੰਦਾ ਹੈ।
ਹਾਂਜੀ ਹਾਂਜੀ, ਤੁਸੀਂ ਦੇਖੋ ਨਾ ਪ੍ਰਧਾਨ ਤੇ ਅੱਜ ਕੱਲ ਬਈ ਵੇਖੋ ਕਿੰਨੀਆਂ ਰੀਲਾਂ ਪਾਉਂਦੇ ਆ। ਉਹ ਕਹਿੰਦੇ ਮੁੰਡੇ ਖੜ ਕੇ ਵੀ ਆਹ ਅਸੀਂ ਪ੍ਰਧਾਨ ਬਣਾ ਚੱਲੇ ਹਾਂ, ਉਹ ਦੂਜੇ ਫਿਰ ਰੀਲ ਪਾ ਦਿੰਦੇ ਵੀ ਆਹ ਅਸੀਂ ਬਣਾ ਚੱਲੇ ਹਾਂ।
ਹੂੰ। ਜੀ।
ਉਹ ਸਾਰੇ ਚਲੋ ਮੰਨ ਲੈਂਦੇ ਵੀ ਤੁਸੀਂ ਬਣਾ ਲਓ, ਤੁਹਾਡਾ ਤੁਸੀਂ ਬਣਾ ਕੇ ਤੁਹਾਡਾ।
ਹੂੰ।
ਤੋ ਗੱਲ ਇਹ ਆ ਕਿ ਦੇਖੋ ਖਬਰਾਂ ਮੈਂ ਵੀ ਪੜ੍ਹੀਆਂ ਨੇ ਸੁਖਮ ਸਾਹਿਬ, ਮੇਰੀ ਗੱਲ ਕਿਸੇ ਲੀਡਰ ਨਾਲ ਨਹੀਂ ਹੋ ਸਕੀ ਅੱਜ, ਮੈਂ ਥੋੜ੍ਹਾ ਜਿਹਾ ਰੁਝੇਵੇਂ 'ਚ ਰਿਹਾ ਕਿਉਂਕਿ ਜਦੋਂ ਤੱਕ ਕੋਈ ਗੱਲ ਦੀ ਨਾ ਠੋਸ, ਇਹ ਦੇਖੋ ਅੱਜ ਕੱਲ੍ਹ ਮੀਡੀਆ ਦਾ ਸਿਸਟਮ ਜਿਹੜਾ ਉਹ ਐਸਾ ਵੈਸਾ ਹੀ ਆ।
ਹੂੰ।
ਹੁਣ ਕਿਤੇ ਹੋ ਸਕਦਾ ਕਿ ਅੰਦਰ ਕੋਈ ਗੱਲ ਹੋਈ ਹੋਵੇ,
ਹੂੰ।
ਪਰ ਬਾਹਰੀ ਤੌਰ ਤੇ ਕੋਈ ਪੁਸ਼ਟੀ ਨਹੀਂ ਹੈ ਕਿਸੇ ਪੱਖ ਤੋਂ।
ਜੀ।
ਹਾਂ, ਮਨਪ੍ਰੀਤ ਸਿੰਘ ਇਯਾਲੀ ਹੋਰਾਂ ਨੇ ਜੇ ਆਪਾਂ ਦੇਖੀਏ ਤਾਂ ਕਾਫੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਤਗੜਾ ਕੰਮ ਕਰਤਾ ਸੀਗਾ।
ਹੂੰ।
ਫਿਰ ਉਸ ਤੋਂ ਬਾਅਦ ਇੱਕ ਬਿਆਨ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ ਦਾ ਇਸ ਮੁਤਲਕ ਆ ਗਿਆ ਇਯਾਲੀ ਸਾਹਿਬ ਵਾਲੇ ਮਾਮਲੇ ਤੇ।
ਹੂੰ।
ਫਿਰ ਇਯਾਲੀ ਸਾਹਿਬ ਨੇ ਵੀ ਅੱਜ ਫੇਸਬੁੱਕ ਤੇ ਪੋਸਟ ਪਾਈ ਹੈ ਸ਼ਾਇਦ, ਠੀਕ ਹੈ ਨਾ ਜੀ, ਆਪਦੇ ਸਟੈਂਡ ਦੇ ਸੰਬੰਧ ਦੇ ਵਿੱਚ।
ਜੀ। ਹੂੰ।
ਹਾਂ, ਇਹ ਚੀਜ਼ਾਂ ਤੇ ਬਾਹਰੀ ਤੌਰ ਤੇ ਆਪਾਂ ਨੂੰ ਵਿਖਾਈ ਦੇ ਰਹੀਆਂ ਨੇ, ਅੰਦਰ ਖਾਤੇ ਕੀ ਹੋਇਆ ਕੀ ਨਹੀਂ ਹੋਇਆ ਇਹ ਆਪਾਂ ਨੂੰ ਨਹੀਂ ਪਤਾ, ਪਰ ਇਹਨਾਂ ਦੇ ਵਿੱਚ ਸਭ ਅੱਛਾ ਨਹੀਂ ਹੈ, ਇਹ ਇਹ ਚੀਜ਼ ਤੇ ਸਪਸ਼ਟ ਆ।
ਹੂੰ। ਜੀ।
ਜੇ ਤੁਸੀਂ ਵੇਖੋਗੇ ਨਾ ਕਿ ਬਈ ਸਭ ਅੱਛਾ ਕਿਸੇ ਵੀ ਪਾਰਟੀ ਦੇ ਵਿੱਚ ਜੇ ਹੋਵੇ ਨਾ, ਉਹਦਾ ਪਤਾ ਲੱਗ ਜਾਂਦਾ। ਮੈਂ ਤਾਂ ਹੈਰਾਨ ਆ ਕਿ ਆਪਣੇ ਜਿਹੜੇ ਪਿੰਡਾਂ ਵਾਲੇ ਆ, ਬਰਾੜ ਸਾਹਿਬ ਵੀ ਬਹੁਤ, ਕਿਉਂਕਿ ਬਹੁਤ ਸਰਗਰਮ ਸੀਗੇ ਪੁਨਰ ਸੁਰਜੀਤੀ 'ਚ, ਠੀਕ ਹੈ ਨਾ ਜੀ।
ਹੂੰ।
ਮੈਨੂੰ ਨਹੀਂ ਪਤਾ ਉਹਨਾਂ ਨਾਲ ਵੀ ਮੇਰੀ ਗੱਲਬਾਤ ਕਦੇ ਹੋਈ ਨਹੀਂ ਹੁਣ ਕਿ ਬਈ ਕੋਈ ਉਹਨਾਂ ਦਾ ਘਰੇਲੂ ਰੁਝੇਵਾਂ ਹੈ, ਨਹੀਂ ਤਾਂ ਬਹੁਤ ਐਕਟਿਵ ਸੀਗੇ ਸੋਸ਼ਲ ਮੀਡੀਆ ਤੇ ਆਦਿਕ ਤੇ। ਪਰ ਗੱਲ ਇਹ ਆ ਕਿ ਹੁਣ ਉਹ ਵੀ ਮੈਨੂੰ ਸਰਗਰਮ ਨਜ਼ਰ ਨਹੀਂ ਆਏ ਆ ਪਿਛਲੇ ਕੁਝ ਸਮੇਂ ਤੋਂ।
ਹੂੰ। ਹੂੰ।
ਤੇ ਜੇ ਤੁਸੀਂ ਕੁਝ ਇਹਨਾਂ ਦੇ ਬਿਆਨ ਵੇਖੋਗੇ, ਇਲੈਕਸ਼ਨ ਵੀ ਆ ਜਿਹੜਾ ਇਹਨਾਂ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਨਹੀਂ ਲੜਿਆ, ਹਾਂ ਕੁਝ ਥਾਵਾਂ ਤੇ ਇਹਨਾਂ ਦੇ ਬੰਦਿਆਂ ਨੇ ਸਪੋਰਟ ਜ਼ਰੂਰ ਕਰ ਦਿੱਤੀ ਆ।
ਜੀ।
ਤਾਂ ਕੋਈ ਜਿੱਦਾਂ ਮਤਲਬ ਕਿ ਸ਼ੁਰੂਆਤ ਦੇ ਵਿੱਚ ਚਰਚਾ ਮਿਲੀ, ਹਾਈਪ ਮਿਲੀ, ਬਹੁਤ ਇਦਾਂ ਲੱਗਦਾ ਸੀਗਾ ਕਿ ਗੱਲ ਅੱਗੇ ਤੱਕ ਜਾਏਗੀ, ਪਰ ਹੁਣ ਹੁਣ ਮਤਲਬ ਕਿ ਉਨੀ ਉਹ ਜਿਹੜੀ ਹੈ ਨਾ ਜਿਵੇਂ ਟਾਜ ਹੀ ਨਹੀਂ ਲੱਗਦੀ ਪਈ ਕਹਾਣੀ ਦੀ ਨਾ।
ਜੀ, ਬਿਲਕੁਲ। ਹੂੰ। ਜੀ ਜੀ ਜੀ। ਔਰ ਨਵਾਂ ਕੁਝ ਵੀ ਵਾਪਰ ਨਹੀਂ ਰਿਹਾ, ਕੋਈ ਗੱਲਬਾਤ ਨਹੀਂ, ਕੋਈ ਬਿਆਨ ਬਹੁਤਾ ਕਿਸੇ ਗੱਲ ਤੇ ਨਹੀਂ ਹੈ ਨਾ।
ਹਾਂਜੀ ਹਾਂਜੀ ਉਹੀ ਹੈ ਨਾ। ਤਾਂ ਮੈਨੂੰ ਲੱਗਦਾ ਕਿ ਬਈ ਇਹ ਹੋ ਸਕਦਾ ਕਿ ਹੋਈ ਹੋਵੇ ਕੋਈ ਗੱਲ, ਪਰ ਇਹ ਤਦ ਹੀ ਹੈ ਨਾ ਕਿ ਸਭ ਅੱਛਾ ਨਹੀਂ ਹੈ।
ਹੂੰ। ਜੀ।
ਜੇ ਸਭ ਅੱਛਾ ਹੈ ਤਾਂ ਫਿਰ ਇਹ ਪ੍ਰਧਾਨ ਪ੍ਰਧਾਨਗੀ ਦੇ ਚੱਕਰਾਂ ਦੇ ਵਿੱਚੋਂ ਤੇ ਇਹ ਨਿਕਲ ਕੇ ਇੱਧਰ ਆਏ ਨੇ।
ਹਾਂ, ਫਿਰ ਕੌਣ ਛੱਡ ਕੇ ਜਾਂਦਾ ਜੀ। ਹੂੰ।
ਹੁਣ ਕੋਈ ਪ੍ਰਧਾਨਗੀ ਦਾ ਅਸਤੀਫਾ ਦੇ ਰਿਹਾ ਜਾਂ ਕੋਈ ਪ੍ਰਧਾਨ ਬਣਨ ਦਾ ਇਸ਼ੂ ਕਿਹਾ, ਤਾਂ ਉਹ ਚੀਜ਼ਾਂ ਤੇ ਫਿਰ ਅੱਗੇ ਆ ਗਈਆਂ।
ਜੀ ਜੀ। ਜੱਟ ਔਨ ਫਾਇਰ ਬਾਈ ਜੀ ਕਹਿ ਰਹੇ ਕਿ ਬਾਕੀ ਦੀ ਜਿਹੜੀ ਪੁਨਰ ਸੁਰਜੀਤੀ ਹੈ, ਜਾਂ ਆਪਾਂ ਥੋੜ੍ਹਾ ਜਿਹਾ ਸਾਫ਼ ਭਾਸ਼ਾ ਦੇ ਵਿੱਚ ਕਹਿ ਦਿੰਦੇ ਹਾਂ ਕਿ ਬਾਕੀ ਦੇ ਜਿਹੜੇ ਮੈਂਬਰ ਆ ਉਹ ਕਹਿੰਦੇ ਕਿ ਸੁਖਬੀਰ ਬਾਦਲ ਨਾਲ ਚਲੇ ਜਾਣਗੇ, ਇਹ ਇਹਨਾਂ ਦਾ ਵਿਚਾਰ ਹੈ। ਪਰ ਬਾਕੀ ਸੁਖਬੀਰ ਬਾਦਲ ਵੀ ਤੇ ਕੋਸ਼ਿਸ਼ ਕਰ ਰਹੇ ਨੇ।
ਇਹ ਦੇਖੋ ਜਿਨ੍ਹਾਂ ਨੇ ਵੇਖੋ ਉਹਨਾਂ ਨੇ ਅਕਾਲੀ ਰਹਿਣਾ ਹੈ, ਅਕਾਲੀ ਜਾਂਦੇ ਹੁੰਦੇ ਆ, ਕਦੇ ਕਿਸੇ ਧੜੇ ਨਾਲ ਚਲੇ ਗਏ, ਕਦੇ ਕਿਸੇ ਧੜੇ ਨਾਲ ਚਲੇ ਗਏ।
ਹੂੰ।
ਹੁਣ ਇਹ ਖਬਰ ਜਿਹੜੀ ਹੈ ਉਹ।